ਦਿੱਲੀ ਦੇ ਤਿਆਗਰਾਜ ਸਟੇਡੀਅਮ ਦੇ ਵਿੱਚ ਸੀਐਮ ਰੇਖਾ ਗੁਪਤਾ ਦੁਆਰਾ ਵੀਰ ਬਾਲ ਦਿਵਸ ਦੇ ਮੌਕੇ ਤੇ ਸਮਾਗਮ ਦਾ ਆਯੋਜਨ ਕੀਤਾ ਗਿਆ। ਸਰ, ਸੀਐਮ ਰੇਖਾ ਗੁਪਤਾ ਦੁਆਰਾ ਵੀਰ ਬਾਲ ਦਿਵਸ ਦੇ ਮੌਕੇ ਤੇ ਇੰਨਾ ਵੱਡਾ ਆਯੋਜਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅ, ਇਹ ਜਿਹੜਾ ਸਮਾਗਮ ਅੱਜ ਦੀ ਡੇਟ 'ਚ ਕੀਤਾ ਗਿਆ ਹੈ, ਜਿਹੜਾ ਸ਼੍ਰੀ ਨਰਿੰਦਰ ਮੋਦੀ ਜੀ ਨੇ ਇਹਦਾ ਉਪਰਾਲਾ ਸ਼ੁਰੂ ਕੀਤਾ ਸੀ ਦੋ ਹਜ਼ਾਰ ਬਾਈ ਵਿੱਚ, ਔਰ ਬੜੀ ਖੁਸ਼ੀ ਹੈ ਕਿ ਦਿੱਲੀ ਸਰਕਾਰ ਉਸੇ ਨਕਸ਼ੇ ਕਦਮ ਤੇ ਚੱਲਦੇ ਹੋਏ ਉਹਨਾਂ ਵੀਰ ਜਿਹੜੇ ਸਾਡੇ ਸ਼ਹੀਦ ਨੇ, ਬਾਬਾ ਜ਼- ਅ, ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ, ਉਹਨਾਂ ਦੀ ਯਾਦ ਨੂੰ ਐਕਨੋਲਜ ਕਰਦੇ ਹੋਏ, ਉਹਨਾਂ ਸ਼ਹਾਦਤ ਨੂੰ ਐਕਨੋਲਜ ਕਰਦੇ ਹੋਏ ਜੋ ਇਹ ਸਮਾਗਮ ਸਮਾਗਮ ਰੱਖਿਆ ਹੈ, ਔਰ ਜਿਹੜਾ ਜਗ੍ਹਾ ਜਗ੍ਹਾ ਹਰ ਸਕੂਲ, ਹਰ ਬੱਚਿਆਂ ਵਿੱਚ ਇਹ ਮੈਸੇਜ ਜਾ ਰਿਹਾ ਹੈ, I think ਬੱਚਿਆਂ ਨੂੰ ਜਾਣਨਾ ਜ਼ਰੂਰੀ ਹੈ ਕਿ ਇਸ ਦੇਸ਼ ਦੀ ਜਿਹੜੀ ਨੀਂਹ ਹੈ, ਉਹਦੇ ਵਿੱਚ ਕਿੰਨਾ ਸ਼ਹੀਦਾਂ ਦਾ ਖੂਨ ਡੁੱਲਿਆ ਹੈ, ਤਾਂ ਜੋ ਆਪਣੀ ਵਿਰਾਸਤ ਤੋਂ ਉਹ ਜਾਣੂ ਹੋਣ ਔਰ ਇਸ ਅ, ਯਾ- ਸ਼ਹਾਦਤ ਨੂੰ ਹਮੇਸ਼ਾ ਨਮਨ ਕਰਨ ਔਰ ਉਸ ਤੋਂ ਪ੍ਰੇਰਣਾ ਲੈਂਦੇ ਹੋਏ ਇਸ ਦੇਸ਼ ਨੂੰ ਹੋਰ ਉੱਪਰ ਲੈ ਕੇ ਜਾਣ ਦੇ ਔਰ ਅੱਛੇ ਲੈਵਲ ਤੇ ਲੈ ਕੇ ਜਾਣ ਦੇ ਜਿਹੜੇ ਸੁਪਨੇ ਨੇ, ਉਹਨਾਂ ਨੂੰ ਬੱਚੇ ਸਾਕਾਰ ਕਰਨ, ਉਹਨਾਂ ਦੀ ਸ਼ਹਾਦਤ ਤੋਂ ਪ੍ਰੇਰਣਾ ਜ਼ਰੂਰ ਲੈਣ। ਔਰ ਮੈਂ ਆਸ ਕਰਦਾ ਹਾਂ ਇਹ ਜੋ ਸਮਾਗਮ ਰੱਖਿਆ ਗਿਆ ਹੈ, ਇਹਨੂੰ ਵੱਡੇ ਪੱਧਰ ਤੇ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਉੱਤੇ ਵੀ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਕਾਲਜਸ ਦੇ ਵਿੱਚ ਪੜ੍ਹਾਇਆ ਜਾਏਗਾ ਔਰ ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕੀਤਾ ਜਾਏਗਾ।
ਸਰ, ਅੱਜ ਆਪਾਂ ਜਿਵੇਂ ਦੇਖਿਆ ਕਿ ਅੱਜ ਮਨਜਿੰਦਰ ਸਿੰਘ ਸਿਰਸਾ ਜੀ, ਸੀਐਮ ਰੇਖਾ ਗੁਪਤਾ, ਉਹਨਾਂ ਨੇ ਸਾਰੇ ਬੱਚੇ ਜਿਹੜੇ ਆਏ ਸੀਗੇ ਇੱਥੇ, ਉਹਨਾਂ ਨੂੰ ਇਤਿਹਾਸ ਬਾਰੇ ਜਾਣੂ ਕਰਾਇਆ, ਤੇ ਤੁਹਾਨੂੰ ਕੀ ਲੱਗਦਾ ਕਿ ਹੋਰ ਇਸ ਤਰੀਕੇ ਦੇ ਹੋਰ ਕਿਹੜੇ-ਕਿਹੜੇ ਉਪਰਾਲੇ ਜਿਹੜੇ ਸਾਨੂੰ ਕਰਨੇ ਚਾਹੀਦੇ, ਜਿਹੜੇ ਸਾਡੇ ਇਤਿਹਾਸ ਹੈ ਉਹਦੇ ਬਾਰੇ ਸਾਡੇ ਆਉਣ ਵਾਲੇ ਜਨਰੇਸ਼ਨ ਨੂੰ ਜਾਣੂ ਕਰਵਾਇਆ ਜਾਵੇ?
ਮੈਨੂੰ ਲੱਗਦਾ ਹੈ ਕਿ ਸ਼ਾਰਟ ਟਰਮ ਕੋਰਸਿਸ ਜਿਹੜੇ ਜਿੰਨੀ ਵੀ ਸਾਡੀ ਹਿਸਟਰੀ ਹੈ, ਉਹਦੇ ਬਾਰੇ ਸਕੂਲਾਂ ਵਿੱਚ ਪੜ੍ਹਾਇਆ ਜਾਣਾ ਚਾਹੀਦਾ ਹੈ। ਜਿਹੜਾ ਕਿ ਸਰਕਾਰ ਨੇ ਉਪਰਾਲਾ ਕੀਤਾ ਹੈ, ਉਹ ਦੇਖਣਾ ਪਏਗਾ ਕਿੰਨੇ ਵੱਡੇ ਪੱਧਰ ਤੇ ਕਰਦੇ ਨੇ। ਜਿੱਥੇ ਵੀ ਮੌਕਾ ਮਿਲੇ, ਸੈਮੀਨਾਰਸ ਕਰਾ ਕੇ, ਸਕੂਲਾਂ ਦੇ ਵਿੱਚ ਜਿਹੜੇ ਫੰਕਸ਼ਨਸ ਹੁੰਦੇ ਉਹਨਾਂ ਵਿੱਚ ਉਹਨਾਂ ਦੀ ਪ੍ਰਸਤੁਤੀ ਕਰਕੇ, ਮੈਨੂੰ ਲੱਗਦਾ ਹੈ ਕਿ ਹੋਰ ਵੱਡੇ ਪੱਧਰ ਤੇ ਬੱਚਿਆਂ ਨੂੰ ਜਾਣੂ ਕਰਾਇਆ ਜਾ ਸਕਦਾ ਹੈ।
ਸਰ, ਇੰਨਾ ਵਧੀਆ ਤਰੀਕੇ ਨਾਲ ਜਿਹੜਾ ਗੱਤਕੇ ਦੀ ਪਰਫਾਰਮੈਂਸ ਜਿਹੜੀ ਅੰਦਰ ਬੱਚਿਆਂ ਨੇ ਕੀਤੀ, ਛੋਟੇ ਛੋਟੇ ਬੱਚਿਆਂ ਨੇ, ਜਿਹਨੇ ਸੀਐਮ ਰੇਖਾ ਗੁਪਤਾ ਦੁਆਰਾ ਉਹਨਾਂ ਨੂੰ ਪ੍ਰੋਤਸਾਹਨ ਵੀ ਕੀਤਾ ਗਿਆ, ਤੁਸੀਂ ਕੀ ਕਹਿਣਾ ਚਾਹੋਗੇ?
ਗੱਤਕਾ ਇੱਕ ਪੰਜਾਬ ਦਾ ਇੱਕ ਖਾਲਸਾ ਕੌਮ ਦਾ ਮਾਰਸ਼ਲ ਆਰਟ ਹੈ। ਗੁਰੂ ਹਰਗੋਬਿੰਦ ਸਿੰਘ ਸਾਹਿਬ ਨੇ ਇਹ ਸ਼ੁਰੂ ਕੀਤਾ ਸੀ ਤੇ ਅਸੀਂ ਇਹਨੂੰ ਹੋਰ ਕੰਟੀਨਿਊਟੀ ਰੱਖ ਰਹੇ ਹਾਂ ਤੇ ਇਹਨੂੰ ਅੱਗੇ ਹਰ ਘਰ ਘਰ 'ਚ ਗੱਤਕਾ ਹੋਣਾ ਚਾਹੀਦਾ for self protection and self body building. ਤੇ ਇਹਦੇ ਵਾਸਤੇ ਆਪਾਂ ਨੂੰ ਸਭ ਨੂੰ ਤਿਆਰ ਬਰ ਤਿਆਰ ਕਰਕੇ ਹੋਰ ਬੱਚਿਆਂ ਨੂੰ ਇਨਰੋਲ ਕਰਨਾ ਚਾਹੀਦਾ ਹੈਗਾ, ਕਿਸੇ ਕੌਮ ਦਾ ਵੀ ਹੋਵੇ, ਬਟ ਉਹਨਾਂ ਨੂੰ ਗੱਤਕਾ ਆਉਣਾ ਚਾਹੀਦਾ ਹੈ। ਖਾਸ ਕਰਕੇ ਸਾਡੇ ਬੱਚੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਟ੍ਰੇਨ ਕਰਨਾ ਚਾਹੀਦਾ ਹੈਗਾ ਸੈਲਫ ਡਿਫੈਂਸ ਵਾਸਤੇ। ਉਹ ਕਦੀ ਵੀ ਕੰਮ ਆ ਸਕਦਾ ਹੈ ਕਿ ਅੱਗੇ ਸਮੇਂ ਜਿਸ ਤਰ੍ਹਾਂ ਹੈਗਾ, ਦੇਖ ਕੇ ਬੱਚੇ ਜਿਹੜੇ ਜਾਂਦੇ ਨੇ ਇਕੱਲੇ ਵਗੈਰਾ, ਉਹਦੇ ਨਾਲ ਬੜਾ ਫਰਕ ਪਏਗਾ। ਤੇ ਅਗਰ ਉਹਨਾਂ ਦਾ ਸੈਲਫ ਕੌਨਫੀਡੈਂਸ ਰਹੇਗਾ, ਫਿਰ ਉਹਨਾਂ ਨੂੰ ਕੋਈ ਦਿੱਕਤ ਨਹੀਂ ਕਿਸੇ ਪ੍ਰਕਾਰ ਦੀ। ਔਰ ਘਰ ਜਿਹੜੇ ਬੈਠੇ ਨੇ ਵੱਡੇ, ਉਹਨਾਂ ਨੂੰ ਵੀ ਸ- ਸ- ਸਕੂਨ ਨਾਲ ਉਹ ਭੇਜ ਸਕਦੇ ਨੇ ਬੱਚੇ ਨੂੰ। ਇਹਦੇ ਵਿੱਚ ਕੋਈ ਏਜ ਨਹੀਂ ਹੈਗਾ, ਬੱਚਾ ਪੰਜ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਵੀ ਇਹ ਗੱਤਕਾ ਖੇਲ ਸਕਦਾ ਹੈਗਾ। ਉਹਦੇ ਨਾਲ ਉਹਦੀ ਬਾਡੀ ਦੀ ਫਿਟਨੈਸ ਠੀਕ ਰਹੇਗੀ ਐਂਡ ਉਹ that is most important.
ਤੇ ਇੱਕ ਚੀਜ਼ ਹੋਰ ਹੈ, ਸਭ ਤੋਂ ਵੱਡੀ ਗੱਲ ਜਿਹੜੀ ਆਪਾਂ ਦੇਖੀ ਹੈ ਕਿ ਅੱਜ ਪੂਰੇ ਦੇਸ਼ ਦੇ ਵਿੱਚ ਨਾਲੇ ਦਿੱਲੀ ਦੇ ਵੱਖ-ਵੱਖ ਥਾਵਾਂ ਤੇ ਇਹ ਪ੍ਰੋਗਰਾਮ ਜਿਹੜਾ ਕਰਵਾਇਆ ਗਿਆ ਵਾ, ਤੁਸੀਂ ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਜਿਹੜਾ ਪ੍ਰੋਗਰਾਮ ਨਾਲ ਬੱਚਿਆਂ ਨੂੰ, ਅ, ਸਾਰੇ ਬੱਚਿਆਂ ਨੂੰ, ਸਾਰੇ ਕੌਮ ਦੇ ਬੱਚਿਆਂ ਨੂੰ, ਸਭ ਨੂੰ ਪਤਾ ਲੱਗੇਗਾ ਵੀ ਸ਼ਹਾਦਤ ਹੁੰਦੀ ਕੀ ਹੈਗੀ, ਕਿਉਂ ਹੋਇਆ, ਕਿਵੇਂ ਹੋਇਆ, ਕੀ ਲੋੜ ਸੀ ਤੇ ਉਹ ਅ, ਕਿਉਂ ਕੀਤਾ ਗਿਆ, ਤੇ ਉਹਦੇ ਕੋਲੋਂ ਉਸ ਚੀਜ਼ ਤੋਂ ਸਿੱਖਿਆ ਲੈ ਕੇ ਤੇ ਅੱਗੇ ਆਪਣਾ ਜਿਹੜਾ ਧਿਆਨ ਰੱਖ ਸਕਦੇ ਬੰਦੇ ਤੇ ਉਹਦੇ ਨਾਲ ਅ, ਆਪਣੀ ਸਿਕਿਉਰਿਟੀ ਕਰ ਸਕਦੇ ਆ ਜੋ ਵੀ ਜਿਸ ਤਰ੍ਹਾਂ ਹੋਵੇ।
ਇੰਨਾ ਵੱਡਾ ਸਮਾਗਮ ਇੰਨੇ ਵੱਡੇ ਲੈਵਲ ਤੇ ਸੀਐਮ ਰੇਖਾ ਗੁਪਤਾ ਦੁਆਰਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੁਆਰਾ ਕਰਵਾਇਆ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ?
ਅ, ਦੇਖੋ ਜੀ, ਇਹ ਜਿਹੜਾ ਪ੍ਰੋਗਰਾਮ ਹੈ, ਮੈਨੂੰ ਲੱਗਦਾ ਹੈ ਕਿ ਬਹੁਤ ਟਾਈਮ ਬਾਅਦ, ਇੰਨੇ ਸਾਲਾਂ ਬਾਅਦ ਇਹ ਸਰਕਾਰ ਨੇ ਉਹਨਾਂ ਦੀ ਸ਼ਾ ਬੱਚਿਆਂ ਦੀ, ਮਤਲਬ ਬਾਬਾ ਅ, ਅ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਐਕਨੋਲਜ ਕੀਤਾ ਹੈ ਔਰ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਆਪਣੀ ਵਿਰਾਸਤ ਬਾਰੇ ਹੋਰ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਜਾਣੂ ਕਰਾਇਆ ਜਾ ਰਿਹਾ ਹੈ, ਕਿਉਂਕਿ ਜਿਹੜੀ ਕੌਮਾਂ ਆਪਣੀ ਵਿਰਾਸਤ, ਆਪਣੀ ਹਿਸਟਰੀ ਭੁੱਲ ਜਾਂਦੀਆਂ, ਉਹ ਅੱਜ ਵੀ ਖਤਮ ਤੇ ਕੱਲ੍ਹ ਵੀ ਖਤਮ।
ਬਿਲਕੁਲ।
ਤੇ ਇਹ ਦੇਸ਼ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਸੀ ਕਿ ਸਾਨੂੰ ਆਪਣਾ ਇਤਿਹਾਸ ਪਤਾ ਹੋਵੇ, ਅਸੀਂ ਕਿਸ ਤਰੀਕੇ ਨਾਲ ਸੱਤ ਸੌ ਸਾਲ ਦੀ ਗੁਲਾਮੀ ਤੋਂ ਕਿਸ ਤਰ੍ਹਾਂ ਪਾਰ ਪਏ, ਉਹ ਕਿੰਨੀ ਸ਼ਹਾਦਤਾਂ ਹੋਈਆਂ, ਕਿੰਨਾ ਖੂਨ ਡੁੱਲੇ, ਜਿਹਦੇ ਵਿੱਚ ਇਹ ਮਾਸੂਮ ਬੱਚੇ ਜਿਹੜੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਅਸੀਂ ਬਾਬਾ ਸ਼ਬਦ ਨਾਲ ਉਚਾਰਦੇ ਹਾਂ, ਕਿ ਚਾਰੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਕੇ, ਆਪਣੇ ਪਿਤਾ ਜੀ ਦੀ ਸ਼ਹਾਦਤ ਦੇ ਕੇ, ਮਾਤਾ ਗੁਜਰ ਕੌਰ ਜੀ ਸ਼ਹਾਦਤ ਦੇ ਕੇ ਇਸ ਦੇਸ਼ ਨੂੰ ਇੱਕ ਐਸੀ ਗੁਲਾਮੀ ਤੋਂ ਮੁਕਤ ਕਰਾਇਆ ਜਿਹਦੇ ਕਾਰਨ ਅਸੀਂ ਅੱਜ ਆਪਣੇ ਆਪ ਇਸ ਮਾਹੌਲ ਦੇ ਵਿੱਚ ਦੇਖ ਸਕਦੇ ਹਾਂ।
ਇਹ ਸੀਗਾ ਖੁਸ਼ੀ, ਇਹ ਸੀਗਾ ਸਾਡੇ ਇਤਿਹਾਸ ਬਾਰੇ ਜਾਣੂ ਕਰਾਉਣ ਵਾਲੇ ਸਾਡੇ ਨਾਲ ਕੁਝ ਸਿੱਖ ਭਰਾ ਜਿਹੜੇ ਸਮਾਗਮ ਵਿੱਚ ਸ਼ਾਮਲ ਹੋਏ। ਕੈਮਰਾਮੈਨ ਵਿਨੋਦ ਦੇ ਨਾਲ ਮੈਂ ਸੰਜੇ ਦਿਵਾਕਰ, jagbani, ਦਿੱਲੀ।